ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਤਾ ਬੰਦੀ ਛੋੜ ਪਬਲਿਕ ਸਕੂਲ ਤੇ ਨਾਲ ਦੀ ਨਾਲ ਬਾਬਾ ਦੀਪ ਸਿੰਘ ਹੈਲਥ ਕੇਅਰ ਸੈਂਟਰ, ਇਹ ਬਾਖੂਬੀ ਬਾਬਾ ਅਮਨਦੀਪ ਸਿੰਘ ਜੀ, ਇਹਨਾਂ ਨੇ ਅੱਜ ਤੋਂ ਲਗਭਗ ਕਾਫੀ ਸਮਾਂ ਪਹਿਲਾਂ ਹਸਪੀਟਲ ਤੇ ਜਿਹੜਾ ਇਹ ਸਕੂਲ ਆ, ਇਹਦੀ ਸਥਾਪਨਾ ਕੀਤੀ ਸੀ। ਤੇ ਮੈਨੂੰ ਅੱਜ ਖੁਸ਼ੀ ਵੀ ਹੋਈ ਕਿ ਇਸ ਇਲਾਕੇ ਦੇ ਵਿੱਚ ਤਕਰੀਬਨ ਇਸ ਸਕੂਲ ਦੇ ਵਿੱਚ 1000 ਤੋਂ ਜ਼ਿਆਦਾ ਦੀ ਸਟਰੈਂਥ ਆ। ਤੇ ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਇਕਨੋਮਿਕ ਫੈਕਟਰ, ਕਿਉਂਕਿ ਅੱਜ ਕੱਲ੍ਹ ਪ੍ਰੋਫੈਸ਼ਨਲਿਜ਼ਮ ਹੋ ਗਿਆ, ਪੈਸੇ ਕਮਾਉਣ ਦੇ ਧੰਦੇ ਸਕੂਲ ਬਣ ਗਏ। ਪਰ ਮੈਨੂੰ ਬਾਬਾ ਜੀ ਨੇ ਦੱਸਿਆ ਕਿ ਤਕਰੀਬਨ 3 ਤੋਂ 4 ਲੱਖ ਰੁਪਈਆ ਮੰਥਲੀ ਇਹ ਤਨਖਾਹਾਂ ਦੇ ਵਿੱਚ ਆਪਣੇ ਕੋਲੋਂ ਪਾਉਂਦੇ ਆ। ਉਹਦਾ ਕਾਰਨ ਕੀ ਆ ਕਿ ਜਿਹੜੇ CBSE ਦੇ ਸਕੂਲ ਅੱਜ ਕੱਲ੍ਹ ਬਾਹਰੋਂ ਆ ਕੇ ਜਿਹੜੇ ਲੋਕ ਖੋਲ੍ਹਦੇ ਆ, ਉਹ ਕਮਰਸ਼ੀਅਲਾਈਜੇਸ਼ਨ ਕਰਕੇ ਪੈਸੇ ਦਾ ਧੰਦਾ ਬਣਾਉਂਦੇ ਆ। ਪਰ ਇੱਥੇ ਜਿਹੜੇ ਗਰੀਬ ਬੱਚੇ ਉਹ ਪੜ੍ਹਦੇ ਆ ਤੇ ਉਹਨਾਂ ਨੂੰ ਕੰਸੈਸ਼ਨ ਵੀ ਦਿੱਤਾ ਜਾਂਦਾ। ਸੋ ਮੈਂ ਬਾਬਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਾਮਨਾ ਵੀ ਕਰਦਾ। ਆਹ ਦੋ ਮੰਜ਼ਿਲਾਂ ਤਿੰਨ ਬਣ ਗਈਆਂ ਤੇ ਗਾਂਹ ਹੁਣ ਹੋਰ ਇਹਦੀ ਕੰਸਟਰਕਸ਼ਨ ਸ਼ੁਰੂ ਕੀਤੀ ਆ। ਤੇ ਇਸੇ ਤਰਜ਼ ਦੇ ਉੱਤੇ ਇਹ ਜਿਹੜਾ ਹਸਪਤਾਲ ਹੈ, ਹੈਲਥ ਕੇਅਰ ਸੈਂਟਰ ਆ, ਇਹਦਾ ਵੀ ਮੈਂ ਵਿਜ਼ਿਟ ਕੀਤਾ। ਇੱਥੇ ਤਕਰੀਬਨ ਜਿਹੜੇ ਅੱਜ ਲੋੜ ਹੁੰਦੀ ਆ ਮੈਡੀਸਨ ਦੇ, ਮੈਡੀਸਨ ਡਿਪਾਰਟਮੈਂਟ ਇੱਕ ਐਸਾ ਆ ਜਿਹੜਾ ਸਿਰ ਤੋਂ ਲੈ ਕੇ ਪੈਰਾਂ ਤੱਕ ਐਕਸਪਰਟ ਡਾਕਟਰ ਜਿਹੜਾ ਆ, ਉਹ ਇੱਕੋ ਹੀ ਓਪੀਨੀਅਨ ਬਹੁਤ ਸਾਰੀਆਂ ਦੇ ਦਿੰਦਾ ਆ। ਸੋ ਇਹਨਾਂ ਕੋਲ ਵੱਖ-ਵੱਖ ਗਾਇਨੀ, ਆਈ ਦੇ ਤੇ ਇਸੇ ਤਰ੍ਹਾਂ ਫਿਜ਼ੀਓਥੈਰੇਪੀ, ਸਾਰੇ ਵੱਖ-ਵੱਖ ਡਿਪਾਰਟਮੈਂਟ ਜਿਹੜੇ ਇਹਨੇ ਸ਼ੁਰੂ ਕੀਤੇ ਆ। ਤੇ ਮੈਨੂੰ ਖੁਸ਼ੀ ਵੀ ਹੋਈ ਤੇ ਮੈਂ ਸਮਝਦਾ ਵੀ ਇਹ ਬਾਬਾ ਜੀ ਨੇ ਪੁੰਨ ਦਾ ਕੰਮ ਵੀ ਸ਼ੁਰੂ ਕੀਤਾ ਕਿ ਜਿਹੜੀ ਐਜੂਕੇਸ਼ਨ ਆ, ਉਹਨੂੰ ਵਪਾਰ ਦਾ ਧੰਦਾ ਨਹੀਂ ਬਣਾਇਆ ਤੇ ਜਿਹੜਾ ਇਹ ਹਸਪੀਟਲ ਆ, ਉਹਨੂੰ ਲੋਕਾਂ ਨੂੰ, ਗਰੀਬ ਗੁਰਬਿਆਂ ਨੂੰ, ਸਾਰਿਆਂ ਨੂੰ ਵਧੀਆ ਸਹੂਲਤਾਂ ਅੱਜ ਦੇ ਸਮੇਂ ਮੁਤਾਬਕ। ਤੇ ਮੈਨੂੰ ਸਭ ਤੋਂ ਵੱਡੀ ਇਸ ਗੱਲ ਦੀ ਵੀ ਪ੍ਰਸੰਨਤਾ ਹੋਈ ਕਿ ਜਿਹੜਾ ਇਹਨਾਂ ਦਾ ਇੱਥੇ ਕੈਮਿਸਟ ਵਿਭਾਗ ਆ, ਉਹਦੇ ਵਿੱਚ ਆਮ ਦੇਖਦੇ ਹਾਂ ਆਪਾਂ, ਕਿਉਂਕਿ ਬਹੁਤ ਜ਼ਿਆਦਾ ਕਮਿਸ਼ਨ ਹੁੰਦਾ ਜਿਹੜੀਆਂ ਸਾਡੀਆਂ ਦਵਾਈਆਂ ਹੁੰਦੀਆਂ, ਪਰ ਇਹ ਕੋਈ ਉਹ 'ਚੋਂ ਕਮਿਸ਼ਨ ਨਹੀਂ ਲੈਂਦੇ। ਉਹ ਕੰਸੈਸ਼ਨ ਜਿਹੜੀ ਇੱਕ 20 ਪੈਸੇ ਦੀ ਗੋਲੀ ਆ, ਰੁਪਈਏ ਨੂੰ ਬਾਜ਼ਾਰ 'ਚ ਵਿਕਦੀ, ਇਹ 20 ਪੈਸੇ ਦੀ ਉਹ ਦਿੰਦੇ ਆ, 80 ਪੈਸੇ ਉਹ ਜਿਹੜਾ ਕੰਜ਼ਿਊਮਰ ਆ ਜਾਂ ਜਿਹੜਾ ਇੱਥੋਂ ਹਸਪਤਾਲ ਆ ਕੇ ਇਲਾਜ ਕਰਾਉਂਦਾ, ਉਹਦੀ ਜੇਬ 'ਚ ਸਿੱਧੇ ਚਲੇ ਜਾਂਦੇ ਆ। ਸੋ ਮੈਂ ਕਾਮਨਾ ਕਰਦਾ ਗੁਰੂ ਸਾਹਿਬ ਕਿਰਪਾ ਕਰਨ, ਗੁਰਸਿੱਖੀ ਆਸ਼ੇ ਅਨੁਸਾਰ ਜਿਹੜਾ ਇਹਨੇ ਇਹ ਦੋਏ ਕਾਰਜ, ਇੱਕ ਮੈਡੀਕਲ ਦਾ ਤੇ ਇੱਕ ਸਿੱਖਿਆ ਦਾ, ਇਹ ਕੰਮ ਤਾਂ ਸਰਕਾਰਾਂ ਦੇ ਸੀ, ਪਰ ਸਰਕਾਰਾਂ ਬੌਨੀਆਂ ਹੋ ਗਈਆਂ ਤੇ ਹੁਣ ਦੇ ਯੁੱਗ 'ਚ ਤਾਂ ਖਾਸ ਕਰਕੇ। ਤੇ ਮੈਂ ਬਾਬਾ ਜੀ ਨੂੰ ਵਧਾਈ ਦਿੰਦਾ, ਕਾਮਨਾ ਕਰਦਾ ਗੁਰੂ ਸਾਹਿਬ ਜੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ। ਮੇਰੇ ਸਤਿਕਾਰਯੋਗ ਨਾਲ ਮੈਂਬਰ ਸਾਹਿਬਾਨ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ, ਮੇਰੇ ਵੀਰ ਜਿਹੜੇ ਮੇਰੇ ਨਾਲ ਬੜੇ ਲੰਬੇ ਅਰਸੇ ਦੇ ਪਹਿਲਾਂ ਵੀ ਤੇ ਹੁਣ ਵੀ ਬਤੌਰ ਮੈਂਬਰ, ਸਰਦਾਰ ਸਰਜੀਤ ਸਿੰਘ ਭਿੱਟੇਵਿੰਡ, ਇਹ ਵੀ ਸਾਡਾ ਬਹੁਤ ਕਾਬਲ ਮੈਂਬਰ ਆ, ਨਾਲ ਸਰਦਾਰ ਭਗਵਾਨ ਸਿੰਘ ਜੀ ਸਿਆਲਕਾ। ਇਹ ਸਾਰੇ ਅੱਜ ਅਸੀਂ ਇੱਥੇ ਬੈਠ ਕੇ ਬਾਬਾ ਜੀ ਕੋਲੋਂ ਪ੍ਰਸ਼ਾਦੇ ਵੀ ਛਕੇ ਆ ਤੇ ਸਾਰਾ ਇਹ ਬਾਬਾ ਜੀ ਨੇ ਸਾਨੂੰ ਦ੍ਰਿਸ਼ ਵੀ ਦਿਖਾ ਲਿਆ। ਤੇ ਗੁਰੂ ਸਾਹਿਬ ਕਿਰਪਾ ਕਰਨ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚੰਗਾ।